ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਆਪਣੀ ਸ਼ਕਤੀਮਾਨ ਮਸ਼ੀਨ ਕੰਪਨੀ ਦੀ ਜਿਹੜੀ ਮਸ਼ੀਨ ਆ, ਮੱਕੀ ਟੋਕਾ ਕਰਦੀ ਆ, ਐਸ ਐਮ ਐਸ ਆ, ਅਚਾਰ ਪਾਉਂਦੇ ਆ ਮੱਕੀ ਦਾ, ਉਹ ਤੁਹਾਨੂੰ ਆਪਾਂ ਚੱਲਦੀ ਦਿਖਾਵਾਂਗੇ। ਮਸ਼ੀਨ ਬਾਈ ਆਪਾਂ ਰਿਪੇਅਰ ਕਰੀ ਆ ਤੇ ਉਹਨੂੰ ਚਲਾਉਣ ਚੱਲੇ ਆ, ਤੁਹਾਨੂੰ ਆਪਾਂ ਚੱਲਦੀ ਦਿਖਾਵਾਂਗੇ ਤੇ ਤੁਹਾਨੂੰ ਅਚਾਰ ਦੀ ਕੁਆਲਿਟੀ ਦਿਖਾਵਾਂਗੇ, ਟੋਕੇ ਦੀ ਕੁਆਲਿਟੀ ਵੀ ਕਿੱਦਾਂ ਦਾ ਉਹ ਟੋਕਾ ਕਰਦੀ ਆ ਤੇ ਪੂਰਾ ਵਧੀਆ ਟੋਕਾ ਕਰੂਗੀ ਤੇ ਦਾਣਾ ਵੀ ਕ੍ਰਸ਼ ਕਰੂਗੀ। ਤੁਹਾਨੂੰ ਆਪਾਂ ਪੂਰਾ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਬਾਈ ਉਹਨਾਂ ਦਾ ਨੰਬਰ ਵੀ ਚੱਲ ਰਿਹਾ ਵੀਡੀਓ ਦੇ ਥੱਲੇ, ਚਲਾਵਾਂਗੇ ਆਪਾਂ ਅੱਗੇ, ਦੇਖਿਓ ਚੱਲਦਾ। ਕਿਸੇ ਵੀ ਵੀਰ ਨੇ ਟੋਕਾ ਕਰਵਾਉਣਾ ਵਾ ਅਚਾਰ ਪਾਉਣ ਲਈ ਮੱਕੀ ਦਾ, ਤੇ ਬਾਈ ਉਹਨਾਂ ਨਾਲ ਬਾਈ ਸੰਪਰਕ ਕਰ ਸਕਦਾ। ਤੁਹਾਡੀ ਖੇਤ ਦੇ ਵਿੱਚ ਖੜੀ ਮੱਕੀ ਦਾ ਟੋਕਾ ਕਰਕੇ ਦੇਣਗੇ ਜੀ। ਮਸ਼ੀਨ ਉਹਨਾਂ ਕੋਲ ਹੈਗੀ ਹੈ ਸ਼ਕਤੀਮਾਨ ਦੀ ਤੇ ਪੂਰਾ ਵਧੀਆ ਕੁਆਲਿਟੀ 'ਚ ਟੋਕਾ ਹੋਊਗਾ। ਤੇ ਵੀਡੀਓ ਨੂੰ ਦੇਖੋ ਪੂਰਾ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਵੀ ਜਰੂਰ ਕਰਿਓ। ਤੇ ਆਪਾਂ ਬਾਈ ਤੁਹਾਡੇ ਫਾਇਦੇ ਵਾਸਤੇ ਹੀ, ਆਪਣੇ ਕਿਸਾਨ ਵੀਰਾਂ ਦੇ ਫਾਇਦੇ ਵਾਸਤੇ ਹੀ ਵੀਡੀਓ ਬਣਾਉਂਦੇ ਹੁੰਦੇ ਆ। ਰੂਟਾਵੇਟਰ ਕਿਵੇਂ ਚੱਲਦੇ ਆ ਰਲੇ ਤੇ ਮਸ਼ੀਨਰੀ ਦੀ ਸਾਰੀ ਜਾਣਕਾਰੀ ਆਪਾਂ ਦਿੰਦੇ ਆ, ਨਵੇਂ ਪੁਰਾਣੇ ਇੰਪਲੀਮੈਂਟਾਂ ਬਾਰੇ ਵੀ ਵੀਡੀਓ ਬਣਾਉਂਦੇ ਆ। ਤੇ ਉਸ ਹਿਸਾਬ ਨਾਲ ਚੈਨਲ ਬਹੁਤ ਘੱਟ ਵੀਰ ਸਬਸਕ੍ਰਾਈਬ ਕਰਦੇ ਨੇ ਜੀ। ਸਾਰੇ ਵੀਰਾਂ ਨੂੰ ਬੇਨਤੀ ਆ ਬਾਈ ਜੀ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਚੈਨਲ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ। ਬਣੇ ਜੀ। ਵੀਰ ਉਹਨਾਂ ਦੇ ਘਰੇ ਆਏ ਸੀਗੇ ਜੀ, ਮਸ਼ੀਨ ਸੈੱਟ ਕਰਨ ਆਏ ਸੀਗੇ ਤੇ ਵੀਰ ਉਹਨਾਂ ਕੋਲ ਫਾਰਮ ਟਰੈਕ ਸੱਠ ਨਾਲ ਆਪਣੀ ਮਸ਼ੀਨ ਚੱਲ ਰਹੀ ਹੈ ਜੀ, ਮੱਕੀ ਨੂੰ ਟੋਕਾ ਕਰਨ ਵਾਲੀ। ਤੇ ਪਿਛਲੇ ਸਾਲ ਵਾਲੀ ਮਸ਼ੀਨ ਆ ਜੀ, ਰਿਪੇਅਰ ਕਰੀ ਸੀ ਬਾਈ ਉਹਨਾਂ ਦੀ, ਉਹ ਕਰਕੇ ਚੱਲੇ ਆ ਤੇ ਗੜਾਸੇ ਕਰ ਰਹੇ ਆ ਤਿੱਖੇ। ਟਰੈਕਟਰ ਦੀ ਪੀਟੀਓ ਬੰਦ ਰੇਸ ਤੇ ਲਾ ਕੇ ਗੜਾਸੇ ਤਿੱਖੇ ਹੁੰਦੇ ਆ ਜੀ ਮਸ਼ੀਨ ਦੇ। ਤੇ ਆ ਵੀਰ ਤੋਂ ਦੂਰ ਰਹਿਣਾ ਬਹੁਤ ਜ਼ਰੂਰੀ ਆ, ਗੜਾਸੇ ਬਹੁਤ ਤੇਜ਼ ਘੁੰਮਦੇ ਆ ਤੇ ਨੇੜੇ ਦੇ ਵੀ ਨਾ ਇਹਦੇ ਲੰਘੇ, ਕਿਉਂਕਿ ਇਹਦਾ ਕੱਪੜਾ ਕੁੱਪੜਾ ਬਹੁਤ ਖਿੱਚਦਾ ਹੈ, ਹਵਾ ਬਹੁਤ ਚੱਲਦੀ ਹੈ ਜੀ, ਬਹੁਤ ਜ਼ਿਆਦਾ ਹਵਾ ਬਣਾਉਂਦਾ ਇਹ। ਤੇ ਹੁਣ ਥੋੜਾ ਚਿਰ ਬਲੇਡ ਲਾ ਕੇ ਫਿਰ ਦੇਖਦੇ ਆ ਵੀ ਕਿੱਦਾਂ ਦਾ ਮਾਹੌਲ ਬਣਿਆ, ਵੀ ਬਲੇਡ ਸਹੀ ਲੱਗਿਆ ਜਾਂ ਗਲਤ ਲੱਗਿਆ। ਬਾਕੀ ਤਕਰੀਬਨ ਸਾਰੀ ਸਹੀ ਚੱਲਦੀ ਆ। ਤੇ ਜਿਹੜਾ ਗੜਾਸੇ ਤਿੱਖੇ ਕਰਨ ਵਾਲਾ ਇਹ ਬਲੇਡ ਗਲਤ ਸੀਗਾ, ਪੱਥਰ ਗਲਤ ਸੀ, ਇਹ ਸਹੀ ਕਰਕੇ ਲਾਇਆ।
ਲਓ ਬਾਈ ਜੀ, ਵੀਰ ਉਹਨਾਂ ਦੇ ਖੇਤ 'ਚ ਪਹੁੰਚ ਗਏ ਆਪਾਂ, ਤੇ ਹਜੇ ਤਾਂ ਬਾਈ ਆਲਾ ਦੁਆਲਾ ਜਿਹੜਾ ਵੱਢ ਕੇ ਰੱਖਿਆ ਆ ਉਹਦੇ ਟੋਕੇ ਕਰਨ ਲੱਗੇ ਹੋਏ ਆ। ਤੇ ਤੁਹਾਨੂੰ ਟੋਕਾ ਵੀ ਦਿਖਾਵਾਂਗੇ ਕਿੱਦਾਂ ਦੀ ਕਰਦੀ ਆ ਮਸ਼ੀਨ, ਕਿਉਂਕਿ ਇਹ ਸੁੱਕ ਵੀ ਗਿਆ ਬਾਈ, ਥੋੜਾ ਜਿਹਾ ਸੁੱਕ ਗਿਆ ਜੀ, ਦੋ ਦਿਨ ਹੋ ਗਏ ਵੱਢੇ ਨੂੰ। ਇਹਦੇ ਵਿੱਚ ਥੋੜੀ ਜਿਹੀ ਟੋਕੇ ਦੀ ਕੁਆਲਿਟੀ ਘਟ ਜਾਂਦੀ ਹੈ ਜਦੋਂ ਸੁੱਕ ਜਾਂਦਾ, ਪਰ ਫਿਰ ਵੀ ਟੋਕਾ ਵਧੀਆ ਕਰਦੀ ਹੈ ਮਸ਼ੀਨ। ਬਾਕੀ ਟੋਕੇ ਦੀ ਕੁਆਲਿਟੀ ਤੁਹਾਨੂੰ ਦੱਸਦੇ ਆ, ਦੇਖੋ ਦਾਣਾ ਵੀ ਪੂਰਾ ਭੰਨ ਕੇ ਕੱਢ ਰਹੀ ਹੈ, ਟੋਕਾ ਵੀ ਪੂਰਾ ਵਧੀਆ ਕਰ ਰਹੀ ਹੈ। ਦੇਖੋ ਬਿਲਕੁਲ ਵਧੀਆ ਟੋਕਾ ਕਰ ਰਹੀ ਹੈ, ਦੇਖੋ ਐਨ ਪੂਰਾ ਫਾਇਰ ਕਰ ਰਹੀ ਹੈ। ਬਿਲਕੁਲ ਟੋਕੇ ਦੀ ਕੁਆਲਿਟੀ ਵਧੀਆ ਬਾਈ ਜੀ। ਇਹ ਸ਼ਕਤੀਮਾਨ ਦੀ ਮਸ਼ੀਨ ਆ ਜੀ ਆਪਣੀ ਵਾਲੀ, ਬਿਲਕੁਲ ਵਧੀਆ ਟੋਕਾ ਕਰ ਰਹੀ ਆ। ਦੇਖੋ ਦੋ ਸਾਲ ਹੋ ਗਏ ਇਹਨੂੰ ਚੱਲਦੀ ਨੂੰ। ਬਾਈ ਹੁਣ ਪੱਟ ਕੇ ਥੋੜਾ ਜਿਹਾ ਗਾਹਾਂ ਲੱਗੂਗੀ ਜੀ ਮਸ਼ੀਨ, ਤੇ ਫਿਰ ਇਹਨਾਂ ਨੇ ਬਾਈ ਆ ਪਾੜਸ਼ਾ ਖੋਲ ਕੇ ਫਿਰ ਆਲੇ ਦੁਆਲੇ ਨੂੰ ਸਿੱਧਾ ਵੱਢਣ ਲੱਗ ਜਾਣਾ ਬਾਈ ਉਹਨਾਂ ਨੇ। ਬਾਕੀ ਹੁਣ ਤੁਹਾਨੂੰ ਉੱਪਰੋਂ ਖੜ ਕੇ ਦਿਖਾ ਦਿੰਦੇ ਟੋਕਾ। ਲਓ ਜੀ, ਹੁਣ ਥੋੜਾ ਗਾਹਾਂ ਜਾ ਕੇ ਲਾਵਾਂਗੇ ਮਸ਼ੀਨ ਨੂੰ ਤੇ ਟੋਕਾ ਤੁਹਾਨੂੰ ਦਿਖਾਉਂਦੇ ਆ ਵੀਰੇ। ਦਾਣਾ ਦੂਣਾ ਬਿਲਕੁਲ ਕ੍ਰਸ਼ ਕਰਕੇ ਸੁੱਟਦੀ ਆ ਆਪਣੀ ਸ਼ਕਤੀਮਾਨ ਦੀ ਮਸ਼ੀਨ ਆ। ਦੇਖੋ ਜੀ, ਬਿਲਕੁਲ ਬਰੀਕ ਟੋਕਾ ਹੋ ਰਿਹਾ ਜੀ। ਦੇਖੋ ਬਿਲਕੁਲ ਬਰੀਕ ਟੋਕਾ ਜੀ। ਹਾਲੇ ਤਾਂ ਜੀ ਇਹਦਾ ਗਾਲਾ ਟੁੱਟ ਰਿਹਾ, ਕਿਉਂਕਿ ਇਹਨੂੰ ਬਾਰ-ਬਾਰ ਰੁੱਗ ਸੁੱਟਦੇ ਆ। ਜਦੋਂ ਇਹ ਮਸ਼ੀਨ ਖਾਲੀ ਹੋ ਜਾਂਦੀ ਉਦੋਂ ਮੋਟਾ ਪੱਤਾ ਇਹਦਾ ਕੱਢਦੀ ਆ। ਜਦੋਂ ਲਗਾਤਾਰ ਰੁੱਗ ਲੱਗਿਆ ਰਹਿੰਦਾ ਉਦੋਂ ਦੇਖੋ ਐਨ ਬਿਲਕੁਲ ਬਰੀਕ ਆਉਂਦਾ ਵਿੱਚ। ਉਹ ਦੇਖੋ ਜਦੋਂ ਇਹ ਆਪ ਘੁੰਮ ਕੇ ਕਰਨ ਲੱਗ ਗਈ ਉਦੋਂ ਟੋਕੇ ਦੀ ਕੁਆਲਿਟੀ ਬਹੁਤ ਜ਼ਿਆਦਾ ਵੱਧ ਜਾਣੀ ਆ। ਦੇਖੋ ਦਾਣਾ ਦੂਣਾ ਸਾਰਾ ਕੁਝ ਕ੍ਰਸ਼ ਕਰਕੇ ਸਿੱਟ ਰਹੀ ਆ। ਜਿਹੜਾ ਮੱਕੀ ਦਾ ਵਿੱਚ ਦਾਣਾ ਹੁੰਦਾ ਛੱਲੀ ਵਾਲਾ, ਉਹ ਵੀ ਸਾਰਾ ਭੰਨ ਕੇ ਸੱਟਿਆ ਹੋਇਆ ਵਿੱਚ। ਇਹ ਕੁਆਲਿਟੀ ਹੈ ਜੀ ਸ਼ਕਤੀਮਾਨ ਦੇ ਜਿਹੜਾ ਟੋਕੇ ਆ ਉਹਦੀ ਮਸ਼ੀਨ ਦੀ। ਬਾਕੀ ਤੁਹਾਨੂੰ ਨੇੜੇ ਜਾ ਕੇ ਦਿਖਾ ਦਿੰਦੇ ਆ ਜੀ।
ਬਹੁਤ ਬਰੀਕ ਆ, ਬਹੁਤ ਕੁਆਲਿਟੀ।
ਲਓ ਜੀ, ਬਿਲਕੁਲ ਬਰੀਕ ਟੋਕਾ। ਤੇ ਬਾਕੀ ਆਹ ਦੇਖੋ ਮੱਕੀ ਦੇ ਦਾਣੇ ਬਿਲਕੁਲ ਕ੍ਰਸ਼ ਕਰਕੇ ਕੱਢ ਰਹੀ ਆ। ਆਹ ਦੇਖੋ, ਆਹ ਦੇ ਬਿਲਕੁਲ ਭੰਨਿਆ ਹੋਇਆ ਦਾਣਾ ਜੀ, ਸਾਰਾ ਦਾਣਾ ਬਿਲਕੁਲ ਭੰਨ ਕੇ ਕੱਢ ਰਹੀ ਆ ਮਸ਼ੀਨ। ਇਹ ਹੈ ਜੀ ਮੱਕੀ ਜਿਹੜੀ ਸ਼ਕਤੀਮਾਨ ਦੀ ਮਸ਼ੀਨ ਮਸ਼ੀਨ ਟੋਕਾ ਕਰਦੀ ਹੈ ਨਾ, ਇਹ ਫਰਕ ਆ ਜੀ ਉਹਦਾ। ਦੇਖੋ ਸਾਰਾ ਦਾਣਾ ਭੰਨ ਕੇ ਕੱਢ ਰਹੀ ਆ ਵੀਰੇ ਕ੍ਰਸ਼ ਕਰਕੇ ਬਿਲਕੁਲ, ਤੇ ਟੋਕਾ ਬਿਲਕੁਲ ਕਰ ਰਹੀ ਆ ਬਰੀਕ। ਤੇ ਹਾਲੇ ਤਾਂ ਜਿਹੜੇ ਆਲੇ ਦੁਆਲੇ ਆਹ ਥੱਬੇ ਪਏ ਨੇ ਜੀ, ਇਹਨਾਂ ਵਿੱਚ ਥੋੜਾ ਜਿਹਾ ਉਹ ਜਿਹੜੀ ਟੋਕੇ ਦੀ ਕੁਆਲਿਟੀ ਆ ਥੋੜੀ ਜਿਹੀ ਘਟ ਜਾਂਦੀ ਆ, ਕਿਉਂਕਿ ਇਹ ਬਾਰ-ਬਾਰ ਰੁੱਗ ਲਾਉਂਦੇ ਆ, ਰੁੱਗ ਟੁੱਟੀ ਜਾਂਦਾ। ਜਦੋਂ ਖੜੀ ਮੱਕੀ ਨੂੰ ਵੱਢਣਾ ਨਾ ਚੱਲ ਕੇ ਨੇ, ਉਹਦੇ ਵਿੱਚ ਦੇਖਿਓ ਜਮਾਂ ਹੀ ਮਤਲਬ ਛੱਡਣਾ ਉਹਨੇ। ਬਾਕੀ ਇਹ 'ਚ ਵੀ ਦੇਖ ਲਓ, ਲਓ ਲਓ ਆਹ ਦੇਖੋ ਦਾਣਾ ਮੱਕੀ ਦਾ ਸਾਰਾ ਭੰਨ ਕੇ ਕੱਢਿਆ ਹੋਇਆ। ਦੇਖੋ ਆਹ ਦੇਖੋ ਚੂਰਾ ਚੂਰਾ ਕਰਤਾ ਜੀ ਮੱਕੀ ਦਾ ਦਾਣਾ। ਇਹ ਹੁੰਦੀ ਹੈ ਜੀ ਸ਼ਕਤੀ ਮਤਲਬ ਕੁਆਲਿਟੀ ਟੋਕੇ ਦੀ। ਕਈ ਬੰਦੇ ਕਹਿ ਰਹੇ ਸੀਗੇ ਵੀ ਟੋਕੇ ਦੀ ਕੁਆਲਿਟੀ ਚਾਹੀਦੀ ਆ, ਦੇਖੋ ਪ੍ਰੋਪਰ ਟੋਕੇ ਦੀ ਕੁਆਲਿਟੀ ਪੂਰੀ ਵਧੀਆ। ਅੱਜ ਚਲਾ ਕੇ ਚੱਲੇ ਆ ਜੀ ਮਸ਼ੀਨ, ਬਿਲਕੁਲ ਟੋਕਾ ਸਹੀ ਕਰਦੀ ਹੈ ਜੀ, ਐਨ ਬਰੀਕ ਕਰਦੀ ਹੈ ਜੀ। ਬਾਈ ਜੀ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਵੀ ਸ਼ਕਤੀਮਾਨ ਦੀ ਮਸ਼ੀਨ ਬਾਈ ਕਿੱਦਾਂ ਦੀ ਲੱਗੀ, ਟੋਕਾ ਕਰਦੇ ਜਿਹੜੀ ਮਸ਼ੀਨ ਆ ਟੋਕਾ ਕਰਦੀ ਆ ਵੀ ਕਿੱਦਾਂ ਦੀ ਲੱਗੀ ਤੁਹਾਨੂੰ ਮਸ਼ੀਨ ਇਹ ਆਪਣੀ। ਬਿਲਕੁਲ ਵਧੀਆ ਟੋਕਾ ਕਰ ਰਹੀ ਹੈ ਜੀ। ਤੇ ਬਾਕੀ ਹੁਣ ਬਾਈ ਹੋਣੀ ਟੋਕਾ ਕਰੀ ਜਾਂਦੇ ਆ, ਤੇ ਬਾਕੀ ਹੁਣ ਸ਼ਕਤੀਮਾਨ ਮਸ਼ੀਨ ਬਾਰੇ ਬਾਈ ਉਹਨਾਂ ਤੋਂ ਪਤਾ ਕਰਦੇ ਆ। ਉਹ ਬਾਈ ਹੋਣੀ ਜਾ ਰਹੇ ਨੇ ਜਿਨ੍ਹਾਂ ਕੋਲ ਆਪਣੀ ਮਸ਼ੀਨ ਚੱਲ ਰਹੀ ਆ, ਤੇ ਪੁੱਛਦੇ ਆ ਬਾਈ ਉਹਨਾਂ ਨੂੰ ਵੀ ਕਿੰਨਵਾਂ ਸੀਜ਼ਨ ਲੱਗ ਗਿਆ, ਕੀ ਕੀ ਇਹਦੇ ਵਿੱਚ ਪ੍ਰੋਬਲਮ ਆਈ ਆ, ਵੀ ਕਿੱਦਾਂ ਦੀ ਚੱਲੀ ਆ, ਸਾਰੀ ਜਾਣਕਾਰੀ ਆਪਾਂ ਬਾਈ ਉਹਨਾਂ ਤੋਂ ਲਵਾਂਗੇ। ਹੋਰ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਰਾ।
ਹੋਰ ਬਾਈ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਤੇ ਬਾਈ ਜੀ ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਮੁਖਤਿਆਰ ਸਿੰਘ ਹੈ ਜੀ,
ਮੁਖਤਿਆਰ ਸਿੰਘ। ਪਿੰਡ ਕਿਹੜਾ ਜੀ?
ਪਿੰਡ ਗੜੀ ਫਤਿਹ ਖਾਂ ਜੀ।
ਗੜੀ ਫਤਿਹ ਖਾਂ, ਰਾਹੋਂ ਦੇ ਨਾਲ ਹੈ ਨਾ ਜੀ।
ਹਾਂਜੀ, ਰਾਹੋਂ ਦੇ ਨਾਲ।
ਤੇ ਬਾਈ ਜੀ ਕਿੰਨਵਾਂ ਸੀਜ਼ਨ ਆ ਜੀ ਇਹ ਮਸ਼ੀਨ ਨੂੰ ਆਪਣੀ ਨੂੰ?
ਇਹ ਆਪਣੇ ਵੀਰੇ ਤੀਜਾ ਸੀਜ਼ਨ ਹੈ ਜੀ ਆਪਣਾ।
ਐਤਕੀ ਤੀਜਾ ਸੀਜ਼ਨ ਆ।
ਹਾਂਜੀ।
ਤੇ ਬਾਈ ਇਹ ਇਹਦੇ ਵਿੱਚ ਕੋਈ ਮਸ਼ੀਨ 'ਚ ਕੀ ਕੀ ਤੁਹਾਨੂੰ ਪ੍ਰੋਬਲਮ ਆਈ ਆ ਕੋਈ?
ਪ੍ਰੋਬਲਮ ਆ ਕੁਛ ਨਹੀਂ ਭਾਜੀ ਇਹਦੇ ਵਿੱਚ ਆਈਆਂ। ਪਹਿਲੇ ਦੂਜੇ ਸੀਜ਼ਨ ਮਾੜੇ ਮੋਟੇ ਆਹ ਗੜਾਸਿਆਂ ਦਾ ਆਇਆ ਸੀਗਾ, ਜਿੱਦਾਂ ਜਿਹੜੇ ਬਲੇਡ ਆ, ਉਹ ਫਿਰ ਉਹਨਾਂ ਦੀ ਸਰਵਿਸ ਵਧੀਆ, ਆਪਣੇ ਸ਼ਕਤੀਮਾਨ ਵਾਲਿਆਂ ਦੇ ਮੁੰਡਾ ਭੇਜ ਦਿੰਦੇ, ਉਹ ਕਰ ਜਾਂਦੇ ਆ ਜੀ ਆ ਕੇ।
ਹਾਂਜੀ ਹਾਂਜੀ ਹਾਂਜੀ, ਠੀਕ ਆ ਠੀਕ ਆ ਠੀਕ ਆ ਜੀ।
ਹਾਂਜੀ।
ਤੇ ਟੋਕੇ ਦੀ ਕੁਆਲਿਟੀ ਕਿੱਦਾਂ ਜੀ?
ਟੋਕੇ ਦੀ ਕੁਆਲਿਟੀ ਹੁਣ ਤੁਸੀਂ ਦੇਖਿਆ ਹੋਣਾ, ਬਹੁਤ ਵਧੀਆ ਕੁਆਲਿਟੀ ਆ, ਬਹੁਤ ਵਧੀਆ।
ਹਾਂਜੀ ਹਾਂਜੀ, ਦਾਣਾ ਦੂਣਾ ਸਾਰਾ ਕ੍ਰਸ਼ ਕਰਿਆ ਹੋਇਆ ਮੈਂ ਦੇਖਿਆ ਉੱਤੇ ਚ।
ਦਾਣਾ ਦੂਣਾ ਐਨ ਕ੍ਰੈਸ਼ ਕਰਦੀ ਆ ਦਾਣਾ, ਜਿੱਦਾਂ ਆ ਵੀ ਜਿੱਦਾਂ ਹੁਣ ਇਹ ਅਸੀਂ ਥੱਬੇ ਰੱਖੇ ਵੱਢ ਕੇ, ਕਿਉਂਕਿ ਸਾਡੇ ਕੋਲ ਸਿੰਗਲ ਹੀ ਆ, ਉਹਦੇ ਵਿੱਚ ਥੋੜਾ ਗਾਲਾ ਟੁੱਟਦਾ ਕਰਕੇ ਥੋੜਾ ਜਿਹਾ ਫਰਕ ਹੈਗਾ।
ਹਾਂਜੀ ਹਾਂਜੀ,
ਜਦੋਂ ਇਹ ਬੈੱਡ ਦੇ ਉੱਤੇ ਚੱਲਣੀ ਆ, ਇੱਕ ਸਾਰ ਚੱਲਣੀ, ਤਾਂ ਹੋਰ ਵੀ ਕੁਤਰਾ ਵਧੀਆ ਕਰਦੀ ਆ।
ਹੂੰ ਹੂੰ, ਹਾਂਜੀ, ਜਿਹੜਾ ਇਹ ਆਪਣੇ ਥੱਬੇ ਪਏ ਨੇ ਇਹ ਨਾ ਰੁਕ ਰੁਕ ਕੇ ਚੱਲਦਾ, ਜਦੋਂ ਲਾਈਨ ਦੇ ਵਿੱਚ ਇਹਨੇ ਟੋਕਾ ਕਰਨਾ ਇੱਕ ਰੱਖ ਚੱਲਣਾ ਫੇਰ ਜਮਾਂ ਹੀ ਹੋਰ
ਹਾਂਜੀ ਹਾਂਜੀ, ਉਹਨਾਂ ਫਿਰ ਥੋੜਾ ਟੁੱਟ ਜਾਂਦਾ ਵਿੱਚ ਗਾਲਾ। ਹਾਂ, ਜਦ ਫਿਰ ਜਦੋਂ ਇੱਕ ਸਾਰ ਚੱਲਦੀ ਆ, ਫਿਰ ਤਾਂ ਬਹੁਤ ਹੀ ਵਧੀਆ ਚੱਲਦੀ ਆ।
ਬਹੁਤ ਵਧੀਆ ਚੱਲਦੀ ਹੈ ਨਾ ਜੀ।
ਹਾਂ, ਬਹੁਤ ਵਧੀਆ ਚੱਲਦੀ ਆ।
ਤੇ ਤੁਹਾਨੂੰ ਜਾਣੀ ਪੂਰੀ ਤੁਸੀਂ ਉਹ ਤਸੱਲੀ ਆ ਪੂਰੀ?
ਸਾਨੂੰ ਪੂਰੀ ਤਸੱਲੀ ਆ ਜੀ, ਠੀਕ ਹੈ, ਮਨ ਨੂੰ ਤਸੱਲੀ ਆ, ਠੀਕ ਆ ਜੀ।
ਠੀਕ ਆ ਜੀ, ਓਕੇ ਬਾਈ ਜੀ, ਓਕੇ ਬਾਈ, ਧੰਨਵਾਦ ਜੀ।
ਹਾਂਜੀ, ਬਹੁਤ ਵਧੀਆ। ਓਕੇ, thank you.
ਬਹੁਤ।